ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਬਾਈ ਦੇਬੀ ਵਪਾਰੀ ਦੇ ਘਰੇ ਪਹੁੰਚੇ ਆ ਤੇ ਬਾਈ ਦਾ ਬਹੁਤ ਪੁਰਾਣਾ ਕੰਮ ਆ, ਸਤਾਈ ਅਠਾਈ ਸਾਲਾਂ ਤੋਂ ਇੱਕ ਨੰਬਰ ਕੰਮ ਆ ਬਾਈ ਜੀ। ਤੇ ਤਿੰਨ ਨਗ ਵਿਕਾਊ ਆ ਬਾਈ ਕੋਲੇ ਅੱਜ। ਜਾਣਕਾਰੀ ਤੁਹਾਨੂੰ ਕੱਲੀ ਕੱਲੀ ਦੀ ਲੈ ਦਿਆਂਗੇ ਤੇ ਵੀਡੀਓ ਦੇ ਅਖੀਰ ਤੱਕ ਜੁੜੇ ਰਹੋ। ਤਿੰਨੇ ਹੀ ਮੱਝਾਂ ਇੱਕ ਤੋਹਫੇ ਆ ਬਾਈ ਜੀ, ਟੌਪ ਦੇ ਨਗੀਨੇ ਕਹਿ ਸਕਦੇ ਆ। ਆ ਜਾ ਵੀ ਮਣੀ ਉਰਾਂ, ਇਹਨੂੰ ਤੋੜ ਦੇ ਪਹਿਲਾਂ। ਨੀਲੀ ਰਾਵੀ ਦਿਖਾਉਣੇ ਆ ਬਾਈ ਜੀ। ਚੌਥੇ ਸੂਏ ਸੂਈ ਹੋਈ ਮੱਝ ਆ ਇਹ, ਬਹੁਤ ਵਧੀਆ ਹਾਥੀ ਵਰਗੀ ਮੱਝ ਆ। ਮੋੜ ਲਿਆ ਬਾਈ। ਬਹੁਤ ਵਧੀਆ ਅਡਰ ਦੀ ਮਾਲਕ ਆ। ਜਾਣਕਾਰੀ ਤੁਸੀਂ ਬਾਈਆਂ ਦੇ ਕੋਲੇ ਆ ਕੇ ਵੀ ਲੈ ਸਕਦੇ ਹੋ ਤਸੱਲੀ ਨਾਲ। ਚੈੱਕ ਕਰ ਲਓ ਆਪਦਾ ਅਡਰ। ਤੇ ਜਿਹੜੀ ਹੋਰ ਖੁਸ਼ੀ ਦੀ ਗੱਲ ਆ, ਬਹੁਤ ਸੋਹਣੀ ਇੱਕ ਟੇਢੇ ਕੱਟ ਵਾਲੀ ਜਿਹਨੂੰ ਕਹਿ ਦਿੰਦੇ ਆ ਬਾਈ ਜੀ, ਗੁਲਾਬੀ ਮੂੰਹ ਵਾਲੀ ਕੱਟੀ ਹੈ ਇਹਦੇ ਮਗਰ, ਬਹੁਤ ਵਧੀਆ। ਕਿੱਦੇ ਸੂਈ ਹੈ ਇਹ? ਕੱਲ੍ਹ ਹੀ?
ਅੱਜ ਹੀ ਸੂਈ ਆ।
ਅੱਜ ਹੀ ਸੂਈ ਆ ਬਾਈ ਜੀ, ਤਾਜੀ।
ਚਾਰ ਘੰਟੇ ਹੋ ਗਏ ਸੂਈ ਨੂੰ।
ਪੰਜ ਚਾਰ ਘੰਟੇ ਹੋਏ ਆ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਹਾਂ ਇੱਧਰ ਹੀ। ਹਾਂਜੀ ਭਰਾ ਜੀ, ਕੀ ਹਾਲ ਆ?
ਠੀਕ ਆ ਬਾਈ।
ਕਿਹੜੇ ਸੂਈ ਸੂਈ ਹੋਈ ਮੱਝ ਆਪਣੀ ਇਹ?
ਇਹ ਚੌਥੇ ਬਾਈ।
ਕਿੰਨਾ ਕੁ ਦੁੱਧ ਪਾਊ ਇਹ?
ਦੁੱਧ ਚੌਦਾਂ ਲੀਟਰ ਪਾ ਦੂ ਬਾਈ।
ਖੁੱਲਾ ਤੇ ਊਂ ਵੀ ਠੰਡੀ ਸੀਲ ਆ ਜੇ ਘਰੇ ਰੱਖਣੀ।
ਖੁੱਲਾ। ਠੰਡੀ ਸੀਲ, ਕੱਟੀ ਬਹੁਤ ਚੰਗੀ ਨਸਲ ਦੀ ਆ ਬਾਈ।
ਹਾਂ, ਕੱਟੀ ਤਾਂ ਦੀਂਦੀ ਆ ਬਾਈ, ਨੇੜੇ ਕਰਕੇ ਦਿਖਾਤੀ ਆਪਾਂ। ਤੇ ਕੀ ਲੈਣ ਦੇਣ ਮੁੱਲ ਹੀ ਕਰਨਾ ਇਹਦਾ ਆਪਾਂ, ਬਾਹਲਾ ਫਰਕ ਨਾ ਹੋਵੇ।
ਠੀਕ ਆ, ਇੱਕ ਤੀਹ ਬਸ ਲੈਣ ਦੇਣੀ ਆ, ਮਾਨ ਤਾਨ ਕਰ ਦਾਂਗੇ ਵਿੱਚ।
ਅੱਛਾ, ਤੇ ਨੰਬਰ ਬੋਲ ਦੇ ਟਕਾ ਕੇ।
ਹਾਂ। ਨੰਬਰ ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਚੌਥੇ ਸੂਏ ਸੂਈ ਪਈ ਆ, ਪਿਓਰ ਨੀਲੀ ਰਾਵੀ ਆ ਬਾਈ ਜੀ।
ਹਾਂ,
ਸਾਰੀਆਂ ਨਿਸ਼ਾਨੀਆਂ ਅੱਖਾਂ ਤੋਂ ਲੈ ਕੇ ਪੂਛ ਵੀ ਅੱਧ ਤੋਂ ਬਾਅਦ ਚਿੱਟੀ ਆ, ਪੈਰਾਂ ਤੇ ਵੀ ਨਿਸ਼ਾਨ ਆ, ਸਾਰੀਆਂ ਨਿਸ਼ਾਨੀਆਂ ਤਕਰੀਬਨ ਪੂਰੀਆਂ ਮੱਝ 'ਚ ਵੀ ਤੇ ਇਹ ਬੱਚੇ 'ਚ ਵੀ।
ਤੇ ਦੋ ਨੰਬਰ ਤੇ ਆ ਗਈ ਆ ਸੂਣ ਵਾਲੀ ਮੱਝ। ਕਿਹੜੇ ਸੂਏ ਸੂਣ ਵਾਲੀ ਬਾਈ?
ਇਹਨੇ ਤੀਜੇ ਸੂਣਾ ਗਾ।
ਤੀਜੇ ਸੂਏ ਸੂਣਾ। ਬਹੁਤ ਚੰਗੇ ਕੱਦ ਕਾਠ ਦੀ ਹੈ ਬਾਈ ਜੀ, ਪਿੱਠ ਪੁੜੇ ਦੀ ਚੰਗੀ ਆ ਤੇ ਥਣ ਲੇਵੇ ਦੀ ਸਖਤ। ਤੋਰ ਦੇ ਬਾਈ ਨੂੰ ਮਾੜਾ ਜਿਹਾ। ਬਹੁਤ ਵੇਟ ਦੀ ਭਾਰੀ ਮੱਝ ਆ ਬਾਈ ਜੀ। ਚੰਗੇ ਪਸ਼ੂ ਹੀ ਹੁੰਦੇ ਆ ਬਾਈ ਕੋਲੇ ਤਕਰੀਬਨ ਜਦੋਂ ਵੀ ਹੋਣ। ਲੈ ਲੈ ਲੰਮੀ ਲੈ, ਚੈੱਕ ਕਰ ਸਕਦੇ ਹੋ ਤਸੱਲੀ ਨਾਲ। ਵਾਡੀ ਵਿੱਡ ਦੀ ਬਹੁਤ ਵਧੀਆ ਮੱਝ ਆ। ਬਾਕੀ ਦੱਸਦੀ ਹੈ ਜਿੱਥੋਂ ਹੀ ਲੰਘਦੀ ਹੈ ਬਾਈ ਜੀ। ਬਹੁਤ ਵਧੀਆ ਆਰਡਰ ਆ, ਚਾਰੇ ਥਣ ਬਹੁਤ ਦੂਰ ਦੂਰ ਤੇ ਲੱਗਿਆ ਬਾਈ ਜੀ, ਸਪੇਸ ਬਹੁਤ ਆ ਤੇ ਮੱਝ ਵੀ ਚੰਗੀ ਹੈ ਕੱਦ ਕਾਠ ਦੀ। ਇਹਨੇ ਕਿਹੜੇ ਸੂਏ ਸੂਣਾ ਬਾਈ?
ਇਹਨੇ ਤੀਜੇ ਬਈ।
ਇਹ ਕਿੰਨਾ ਕੁ ਦੁੱਧ ਦੇਊ?
ਇਹ ਦੇ ਦੂ ਬਈ ਦੁੱਧ ਅਠਾਰਾਂ ਲੀਟਰ।
ਅੱਛਾ, ਤੇ ਇਹਦਾ ਕੀ ਰੇਟ ਕਰਤਾ ਭਰਾ?
ਹਾਂ, ਇਹਦਾ ਡੇਢ ਲੱਖ ਰੁਪਈਆ ਲੈਣ ਦੇਣ।
ਲੈਣ ਦੇਣ ਡੇਢ ਲੱਖ ਰੇਟ ਆ ਬਾਈ ਜੀ। ਤੇ ਗੱਲਬਾਤ ਬਾਈਆਂ ਨੇ ਫੋਨ ਦਿੱਤੇ ਤੇ ਹਫ਼ਤੇ ਕੁ ਦੀ ਕੱਚੀ ਆ ਹਨਾ, ਲੈ ਜੂ ਪੰਜ ਸੱਤ ਦਿਨ।
ਛੇ ਸੱਤ ਦਿਨ ਬਾਕੀ ਆ ਜੇ ਇਹਦੇ। ਹਾਂ, ਹਫ਼ਤਾ ਲੈ ਜੂ ਲੈ ਜੂ।
ਤਾਂ ਆਰਡਰ ਬਹੁਤ ਵੱਡਾ ਤਿਆਰ ਕਰ ਲੈਣਾ ਜਿਹੜੇ ਹਿਸਾਬ ਨਾਲ ਹੁਣ ਲਾਹਿਆ ਹਨਾ।
ਹੂੰ।
ਚਾਰੇ ਥਣ ਨਿਖੜਵੇਂ ਆ ਤੇ ਬਾਕੀ ਜੋ ਤਿਆਰ ਹੋਣਾ ਬਾਈ ਜੀ, ਇਹਦਾ ਰੰਗ ਰੂਪ ਇਦੋਂ ਵੀ ਬਹੁਤ ਸੋਹਣਾ ਵਧੀਆ ਬਣਨਾ। ਤੇ ਅੱਗੇ ਬਾਈ ਕੋਲੇ ਆਹ ਖੜੀ ਹੈ ਝੋਟੀ ਜਿਹੜੀ ਪਹਿਲੇ ਸੂਏ ਸੂਈ ਹੈ ਇਹ ਬਾਈ, ਪਹਿਲੇ ਸੂਏ ਸੂਈ ਬਈ ਆ।
ਇਹ ਪਹਿਲਾਂ ਨਾ ਪਹਿਲੇ ਬਈ।
ਆਹ ਬੱਚਾ ਇਹਦਾ ਮਗਰ ਕੱਟਾ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਤਿੰਨ ਦਿਨ ਹੋ ਗਏ ਇਹਨੂੰ ਬਈ।
ਤਿੰਨ ਦਿਨ ਹੋ ਗਏ ਸੂਈ ਨੂੰ ਬਾਈ ਜੀ। ਹਲਾਈ ਮਾੜਾ ਜਿਹਾ। ਤਿੰਨ ਕੁ ਦਿਨ ਸੂਈ ਨੂੰ ਹੋਇਆ ਬਾਈ ਕਹਿੰਦਾ ਪਹਿਲੇ ਸੂਏ ਸੂਈ ਆ। ਤੇ ਕਿੰਨਾ ਕੁ ਬੌਲਾ ਹੁਣ?
ਇਹਦਾ ਅੱਠ ਲੀਟਰ ਹੈਗਾ ਬਈ ਹੁਣ।
ਅੱਛਾ, ਇਹ ਕਿੱਥੋਂ ਤੱਕ ਛੱਡਣੀ ਆ?
ਹੂੰ। ਇੱਕ ਲੱਖ ਦਸ ਹਜ਼ਾਰ ਦੀ ਬਈ।
ਸਹੀ ਸਹੀ ਕਰਦੇ।
ਸਹੀ ਸਹੀ ਆ, ਮਾਨਤਾਨ ਹੋ ਜੂ ਵਿੱਚੋਂ। ਰੇਟ ਆਪਾਂ ਆਪ ਹੀ ਨਹੀਂ ਬਾਹਲਾ ਬੋਲਦੇ।
ਅੱਛਾ, ਤੇ ਨੰਬਰ ਬੋਲ ਇੱਕ ਵਾਰੀ ਫਿਰ।
ਨੰਬਰ ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਮਿਹਰਬਾਨੀ ਬਾਈ ਜੀ, ਸ਼ੁਕਰੀਆ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਆ ਮੇਰੇ ਭਰਾ।
ਤੇ ਜੇ ਕਿਸੇ ਵੀਰ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਨਿੱਤ ਨਵੀਆਂ ਵੀਡੀਓ ਦੇਖਣ ਲਈ ਤੇ ਮੰਡੀਆਂ ਦਾ ਮੰਦਾ ਚੰਗਾ ਹਾਲ ਚਾਲ ਵੇਖਣ ਲਈ ਬਾਈ ਜੀ ਪੇਜ ਨੂੰ ਕਰ ਲਓ ਫੋਲੋ। ਟੇਢੇ ਕੱਟ ਵਾਲਾ ਬੱਚਾ ਬਹੁਤ ਸੋਹਣਾ। ਤੇ ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ, ਵੀਹ ਦੇ ਮੋੜਾਂ ਤੇ ਆਪਾਂ ਜਾਂਦੇ ਹੁੰਦੇ ਹਾਂ, ਤਕਰੀਬਨ ਸਾਢੇ ਕੁ ਅੱਠ ਵਜੇ ਲਾਈਵ ਹੁੰਦੇ ਹੁੰਦੇ ਹਾਂ ਬਾਈ ਜੀ। ਤੇ ਸਾਰੇ ਵੀਰਾਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਧੰਨਵਾਦ ਆ ਸਾਰੇ ਵੀਰਾਂ ਦਾ ਜਿਹੜੇ Bega Sidhu Farm ਤੇ ਜੁੜੇ ਹੋਏ ਆ। ਤੇ ਪੇਜ ਨੂੰ ਕਰ ਲਓ ਫੋਲੋ ਵੱਧ ਤੋਂ ਵੱਧ ਨਿੱਤ ਨਵੀਆਂ ਵੀਡੀਓ ਦੇਖਣ ਲਈ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।